ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਕੱਲ੍ਹ ਵੀਰਵਾਰ ਦਾ ਦਿਨ ਹੈ ਜੀ। ਵੀਰਵਾਰ ਆਪ ਸਭ ਰੂਹਾਂ ਨੂੰ ਮੁਬਾਰਕ ਹੋਵੇ ਜੀ। ਸੋ ਆਪਾਂ ਅੱਜ ਇਸ ਵੀਰਵਾਰ ਦੀ ਸ਼ੁਰੂਆਤ ਤੇ ਕੁਝ ਨਵੇਂ ਢੰਗ ਨਾਲ ਕਰੀਏ। ਸੋ ਨਿਆਜ਼, ਪ੍ਰਸ਼ਾਦ, ਚੂਰੀ ਤਾਂ ਹਰ ਕੋਈ ਦਿੰਦਾ ਹੈ ਜੀ। ਸੋ ਬਾਕੀ ਆਪਾਂ ਅੱਜ ਕੁਛ ਅਲੱਗ ਤੋਂ ਦੱਸਾਂਗੇ ਕਿ ਜਿਹਦੇ ਨਾਲ ਪੀਰ ਖੁਸ਼ ਬਹੁਤ ਜਲਦੀ, ਸਪੈਸ਼ਲੀ ਲੱਖ ਦਾਤਾ ਪੀਰ ਜੀ ਆ ਇੱਕ ਚੀਜ਼ ਨੂੰ ਬਹੁਤ ਪਸੰਦ ਕਰਦੇ ਨੇ ਜੀ। ਸੋ ਲੱਖਾਂ ਦੇ ਦਾਤੇ ਦੀ ਸੇਵਾ ਕਰਦੇ ਹੋ ਜਾਂ ਪੰਜਾਂ ਪੀਰਾਂ ਦੀ ਕਰਦੇ ਹੋ ਤਾਂ ਤੁਸੀਂ ਇਸ ਵਾਰ ਕੋਸ਼ਿਸ਼ ਕਰਨੀ ਆ। ਬਾਕੀ ਆਪੋ ਆਪਣੀ ਗੁੰਜਾਇਸ਼ ਹੈ ਜੀ। ਬਾਕੀ ਇੱਥੇ ਨਾਲ ਹੀ ਇਹ ਵੀ ਕਵਾਂਗੇ ਕਿ ਉਹ ਪਰਮਾਤਮਾ ਜ਼ਿਆਦਾ ਤੱਕ ਤਾਂ ਮਨ ਦੇਖਦਾ ਆ ਕਿ ਸਾਡਾ ਮਨ ਕਿਹੋ ਜਿਹਾ, ਮਨ ਚੰਗਾ ਹੋਣਾ ਚਾਹੀਦਾ, ਫਿਰ ਤਾਂ ਭਾਵੇਂ ਕੋਈ ਕਰਮ ਹੀ ਨਾ ਕਰੋ। ਸੋ ਇੱਕ ਸੱਚ ਦੇ ਰਸਤੇ 'ਤੇ ਤੁਰਨ ਵਾਲਾ ਇਨਸਾਨ ਚਾਹੀਦਾ ਆ, ਕਿਉਂਕਿ ਸੱਚ ਦੇ ਰਸਤੇ 'ਤੇ ਕੋਈ ਤੁਰ ਨਹੀਂ ਸਕਦਾ। ਕਿਤੇ ਨਾ ਕਿਤੇ ਛੋਟੀ ਮੋਟੀ ਗੱਲ ਜਾਂ ਕਈਆਂ ਨੂੰ ਆਦਤ ਹੁੰਦੀ ਛੋਟੀ ਛੋਟੀ ਗੱਲ 'ਤੇ ਝੂਠ ਬੋਲਣਾ, ਅਤੇ ਵਰਨਾ ਜ਼ਿੰਦਗੀ 'ਚ ਕਿਤੇ ਨਾ ਕਿਤੇ ਝੂਠ ਪਰਦਾ ਰੱਖਣਾ ਹੀ ਪੈਂਦਾ ਆ। ਸੋ ਇਸ ਕਰਕੇ ਕਰਮ ਬਣੇ ਹੋਏ ਆ ਤਾਂ ਫਿਰ ਤੁਸੀਂ ਕਰਮ ਕਰਕੇ ਸੌਖੇ ਛੁੱਟ ਜਾਂਦੇ ਹੋ। ਬਾਕੀ ਇੱਕ ਪਸੰਦ ਦੀ ਗੱਲ ਹੁੰਦੀ ਹੈ, ਜਿਵੇਂ ਸਾਨੂੰ ਕੋਈ ਚੀਜ਼ ਪਸੰਦ ਆ ਤਾਂ ਅਸੀਂ ਉਹ ਚੀਜ਼ ਖਰੀਦਦੇ ਹਾਂ, ਜਾਂ ਕੋਈ ਖਾਣ ਪੀਣ ਵਾਲੀ ਆ, ਵਰਤਣ ਵਾਲੀ ਆ, ਅਤੇ ਮਨ ਨੂੰ ਬੜੀ ਖੁਸ਼ੀ ਹੁੰਦੀ। ਇਸੇ ਤਰ੍ਹਾਂ ਪੀਰਾਂ ਫਕੀਰਾਂ ਦੀ ਮਨਪਸੰਦ ਚੀਜ਼ ਦਾ ਜੇਕਰ ਅਸੀਂ ਭੋਗ ਲਗਾਉਂਦੇ ਹਾਂ ਤਾਂ ਪੀਰ ਵੀ ਬਹੁਤ ਖੁਸ਼ ਹੁੰਦੇ ਨੇ ਜੀ। ਜਿਵੇਂ ਕਿ ਆਪਾਂ ਬਜ਼ੁਰਗਾਂ ਦਾ ਮਨ ਖੁਸ਼ ਕਰ ਦਿੰਦੇ ਆ ਅਤੇ ਉਹਨਾਂ ਦੀਆਂ ਅਸੀਸਾਂ ਮਿਲਦੀਆਂ, ਫਿਰ ਉਹ ਅਸੀਸਾਂ ਦੁਆਵਾਂ ਦਿੰਦੇ ਨੇ। ਰੁੱਸੇ ਹੋਏ ਬੱਚੇ ਨੂੰ ਅਸੀਂ ਕੋਸ਼ਿਸ਼ ਕਰੀਦੀ ਮਨਾਉਣ ਦੀ ਕਿ ਆਹ ਚੀਜ਼ ਇਹਨੂੰ ਪਸੰਦ ਆ ਅਤੇ ਉਹ ਕੰਮ ਕਰੀਦਾ ਆ। ਸੋ ਉਹਦੇ ਨਾਲ ਖੁਸ਼ ਹੋ ਜਾਂਦਾ ਬੱਚਾ। ਸੋ ਆਤਮਾ ਖੁਸ਼, ਪਰਮਾਤਮਾ ਖੁਸ਼। ਸੋ ਇਸੇ ਤਰ੍ਹਾਂ ਹੈ ਕਿਸੇ ਦੀ ਰੂਹ ਨੂੰ ਖੁਸ਼ ਕਰਨਾ ਅਤੇ ਇਸੇ ਤਰ੍ਹਾਂ ਨਾਲ ਅਸੀਂ ਮਾਲਕ ਨੂੰ ਖੁਸ਼ ਕਰ ਸਕਦੇ ਹਾਂ। ਸੋ ਜੋ ਮਾਲਕ ਨੂੰ ਚੰਗਾ ਲੱਗਦਾ ਜੇ ਉਹ ਕਰੀਏ ਅਸੀਂ, ਸਾਨੂੰ ਜੋ ਚੰਗਾ ਲੱਗਦਾ ਅਸੀਂ ਉਹ ਕਰਦੇ ਹਾਂ, ਜੋ ਸਾਨੂੰ ਚਾਹੀਦਾ ਅਸੀਂ ਉਹ ਮੰਗਦੇ ਹਾਂ ਮਾਲਕ ਤੋਂ। ਜੇਕਰ ਅਸੀਂ ਉਹ ਮਾਲਕ ਦੇ ਹਿਸਾਬ ਨਾਲ ਚੱਲੀਏ ਕਿ ਪਰਮਾਤਮਾ ਕੀ ਚਾਹੁੰਦਾ ਹੈ, ਸੋ ਜੇਕਰ ਅਸੀਂ ਉਹ ਬਣ ਕੇ ਚੱਲੀਏ ਤਾਂ ਫਿਰ ਕਿਸੇ ਚੀਜ਼ ਦੀ ਕਮੀ ਜ਼ਿੰਦਗੀ ਵਿੱਚ ਰਹਿੰਦੀ ਨਹੀਂ। ਸੋ ਮਾਲਕ ਦੇਖਦਾ ਹੈ ਕਿ ਇਹ ਸਿਰਫ ਮੈਨੂੰ ਪਿਆਰ ਕਰਦਾ, ਹੋਰ ਕਿਸੇ ਚੀਜ਼ ਨੂੰ ਨਹੀਂ। ਕਹਿੰਦੇ ਕਿ ਜੇ ਮਾਲਕ ਤੋਂ ਕੁਛ ਮੰਗਣਾ ਤਾਂ ਉਹ ਪਰਮਾਤਮਾ ਨੂੰ ਹੀ ਮੰਗ ਲਓ, ਮੁਰਸ਼ਿਦ ਨੂੰ ਹੀ ਮੰਗ ਲਓ, ਤਾਂ ਫਿਰ ਕੋਈ ਵੀ ਇੱਕ ਇੱਕ ਚੀਜ਼ ਮੰਗਣ ਦੀ ਜ਼ਰੂਰਤ ਨਹੀਂ ਪਵੇਗੀ। ਫਿਰ ਉਹ ਮਾਲਕ ਸਭ ਦਾਤਾਂ ਝੋਲੀ 'ਚ ਪਾ ਦਿੰਦਾ ਜੇਕਰ ਉਹਨੂੰ ਮੰਗ ਲਈਏ। ਸੋ ਇਸ ਕਰਕੇ ਐਸੀ ਸੋਚ ਬਣਾਉਣੀ ਜਾਂ ਮਨ ਟਿਕਾਉਣਾ ਥੋੜ੍ਹਾ ਮੁਸ਼ਕਿਲ, ਥੋੜ੍ਹਾ ਨਹੀਂ ਬਹੁਤ ਜ਼ਿਆਦਾ ਹਰ ਇੱਕ ਲਈ ਮੁਸ਼ਕਿਲ ਆ। ਸਾਰਿਆਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਆਹ ਚੀਜ਼ਾਂ ਦੀ ਜ਼ਰੂਰਤ ਹੈ, ਇਹ ਚੀਜ਼ਾਂ ਤੋਂ ਬਗੈਰ ਅਧੂਰੇ ਹਾਂ, ਸਿਰਫ ਸਾਨੂੰ ਇਹੀਓ ਮੰਗਣਾ ਚਾਹੀਦਾ। ਸੋ ਇੱਥੇ ਸੋਚ 'ਚ ਫਰਕ ਪੈ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਜੀ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ।
ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ, ਜਸਵਿੰਦਰ ਨਾਮ ਤੋਂ ਇੱਕ ਕਮੈਂਟ ਹੈ ਜੀ, ਕਹਿੰਦੇ ਕਿ ਵੈਸੇ ਤਾਂ ਸਾਨੂੰ ਹਰ ਇੱਕ ਸਵਾਲ ਦਾ ਜਵਾਬ ਮਿਲ ਹੀ ਜਾਂਦਾ ਹੈ ਜੀ, ਪਰ ਸਾਨੂੰ ਇੱਕ ਸਵਾਲ ਦਾ ਜਵਾਬ ਨਹੀਂ ਮਿਲਿਆ। ਕਹਿੰਦੇ ਕਿ ਸੁਪਨੇ ਵਿੱਚ ਸਾਨੂੰ ਚਿੱਟਾ ਕਪਾਹ ਚੁਗਦੇ ਸੁਪਨੇ ਆਉਂਦੇ ਆ, ਕਹਿੰਦੇ ਕਿ ਇਹ ਬਹੁਤ ਦਿਸਦਾ ਹੈ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਸਫੇਦ ਚੀਜ਼ ਦੀਂਹਦੀ ਆ ਤਾਂ ਚੰਗੀ ਗੱਲ ਹੁੰਦੀ ਆ। ਸੋ ਜਦੋਂ ਰੂਹ ਪਾਕ ਹੋਣ ਲੱਗ ਪੈਂਦੀ, ਸਾਫ਼ ਹੋਣ ਲੱਗ ਪੈਂਦੀ, ਤਾਂ ਉਹਨੂੰ ਸਾਫ਼ ਹੀ ਚੀਜ਼ਾਂ, ਕਿਉਂਕਿ ਸਫੇਦ ਰੰਗ ਦੀ ਚੀਜ਼ ਦਿਸਣੀ, ਉਹਦੇ 'ਤੇ ਕੋਈ ਦਾਗ ਨਹੀਂ ਹੁੰਦਾ, ਸਾਫ਼ ਹੈ, ਪਾਕ ਪਵਿੱਤਰ ਰੂਹ ਹੈ। ਰੂਹ ਦਾ ਵੀ ਇੱਕ ਇਹ ਸੰਕੇਤ ਹੁੰਦਾ ਆ। ਸੋ ਇਸ ਕਰਕੇ ਬਾਕੀ ਇੱਥੇ ਇਹ ਗੱਲ ਕਵਾਂਗੇ ਕਿ ਜੇ ਤਾਂ ਵਾਰ-ਵਾਰ ਸੁਪਨਾ ਆਉਂਦਾ ਆ, ਸੋ ਇਹ ਤੁਹਾਡੀ ਸੇਵਾ ਨਾਲ ਜੁੜਿਆ ਹੋ ਸਕਦਾ ਹੈ। ਅਤੇ ਜੇਕਰ ਕਿਤੇ ਕੋਈ ਐਸਾ ਸੁਪਨਾ ਆ ਜਾਂਦਾ, ਵੈਸੇ ਸੁਪਨਿਆਂ ਦੀ ਗੱਲ ਕਰੀਏ ਤਾਂ ਸੁਪਨੇ ਦੇ ਵਿੱਚ ਤਾਂ ਐਸਾ ਬਹੁਤ ਕੁਝ ਨਜ਼ਰ ਆਉਂਦਾ ਹੈ। ਸੋ ਜਿਹਨੂੰ ਜਾਣਦੇ ਪਛਾਣਦੇ ਨਹੀਂ ਉਹ ਵੀ ਨਜ਼ਰ ਆਉਣਗੇ, ਜਿੱਥੇ ਕਦੇ ਗਏ ਨਾ ਹੋਵੋਗੇ ਤੁਸੀਂ ਉੱਥੇ ਵੀ ਰੂਹ ਪਹੁੰਚਦੀ ਹੈ ਜਦੋਂ ਇਹ ਸੌਂ ਜਾਂਦੇ ਆ। ਬਹੁਤ ਕੁਝ ਜਾਣੀ ਸੁਪਨਿਆਂ ਵਿੱਚ ਨਜ਼ਰ ਆਉਂਦਾ, ਕਈ ਗੱਲਾਂ ਸੱਚ ਹੁੰਦੀਆਂ ਹੈ ਅਤੇ ਕਈ ਵੈਸੇ ਹੀ ਸਾਨੂੰ ਨਜ਼ਰ ਆਉਂਦੀਆਂ ਰਹਿੰਦੀਆਂ ਆ, ਕਿਉਂਕਿ ਜਿੱਦਾਂ ਜਿੱਦਾਂ ਸੇਵਾ ਕਰਦੇ ਹਾਂ, ਜੇਕਰ ਪਰਮਾਤਮਾ ਯਕਦਮ ਸੱਚ ਨੂੰ ਦੇਖਣ ਦੀ ਅੱਖ ਦੇ ਦੇਵੇ ਤਾਂ ਇਨਸਾਨ ਮੈਂਟਲੀ ਅਪਸੈਟ ਹੋ ਸਕਦਾ ਹੈ, ਕਿਉਂਕਿ ਯਕਦਮ ਇਹ ਸਭ ਚੀਜ਼ਾਂ ਨੂੰ ਝੱਲਣਾ, ਮਾਲਕ ਦੀ ਝਾਲ ਨੂੰ ਝੱਲਣਾ, ਕਿਰਪਾ ਨੂੰ ਝੱਲਣਾ, ਇਹ ਮੁਸ਼ਕਲ ਹੋ ਜਾਂਦਾ ਹੈ। ਤੁਸੀਂ ਸ਼ਾਇਦ ਕਈ ਵਾਰ ਦੇਖਿਆ ਸੁਣਿਆ ਹੋਵੇਗਾ ਕਿ ਜਿਹੜਾ ਪਰਮਾਤਮਾ ਦੇ ਨਾਲ ਇਨਸਾਨ ਜੁੜ ਜਾਂਦਾ, ਜਿਹਨੂੰ ਦੁਨੀਆ ਦੀ ਜ਼ਰੂਰਤ ਹੀ ਨਹੀਂ ਪੈਂਦੀ, ਸੋਚਦਾ ਹੀ ਨਹੀਂ ਦੁਨੀਆਂਦਾਰੀ ਬਾਰੇ, ਸਿਰਫ ਪਰਮਾਤਮਾ ਦੇ ਨਾਲ ਜੁੜ ਜਾਂਦਾ, ਗਿਆਨ ਹੋ ਜਾਂਦਾ ਹੈ ਹੱਦੋਂ ਵੱਧ, ਜਿਹਨੂੰ ਕਹਿੰਦੇ ਹੱਦ ਟੱਪ ਜਾਂਦਾ ਇਨਸਾਨ। ਅਤੇ ਉਹ ਇਨਸਾਨ ਦੂਸਰਿਆਂ ਨੂੰ ਇਵੇਂ ਲੱਗੇਗਾ ਜਿਵੇਂ ਉਹ ਮੈਂਟਲ ਆ, ਪਾਗਲ ਆ, ਲੋਕ ਪਾਗਲ ਸਮਝਣ ਲੱਗ ਪੈਂਦੇ ਨੇ, ਮਜ਼ਾਕ ਉਡਾਉਂਦੇ ਨੇ। ਇਹ ਸੱਚ ਹੈ, ਝੂਠ ਨਹੀਂ ਹੈ। ਅਤੇ ਦੇਖਣ ਸੁਣਨ ਵਾਲੇ ਦੀਆਂ ਨਜ਼ਰਾਂ ਦੇ ਵਿੱਚ ਉਹ ਇਨਸਾਨ ਪਾਗਲ ਹੈ, ਉਹਦਾ ਮਜ਼ਾਕ ਉਡਾਇਆ ਜਾ ਰਿਹਾ, ਪਰ ਇਹ ਨਹੀਂ ਇਨਸਾਨ ਸਮਝਦਾ ਕਿ ਪਾਗਲ ਉਹ ਹੈ ਜਿਹੜੇ ਉਹਨਾਂ ਦਾ ਮਜ਼ਾਕ ਉਡਾ ਰਹੇ ਆ, ਕਿਉਂਕਿ ਜਿਹਨੇ ਕੁਛ ਦੇਖ ਲਿਆ ਹੈ, ਜਿਹਨੇ ਪਰਮਾਤਮਾ ਤੱਕ ਪਹੁੰਚ ਪੂਰੀ ਕਰ ਲਈ ਹੈ, ਸੋ ਜਿਹਨੂੰ ਤਾਂ ਕੁਛ ਨਜ਼ਰ ਆ ਗਿਆ ਉਹ ਫਿਰ ਉਹਦੇ ਹੀ ਗੁਣਗਾਨ ਗਾਏਗਾ, ਅਤੇ ਜਿਹਨੂੰ ਕੁਛ ਪਤਾ ਹੀ ਨਹੀਂ, ਹਨੇਰੇ ਦੇ ਵਿੱਚ ਫਿਰ ਰਿਹਾ ਹੈ, ਉਹਨੂੰ ਫਿਰ ਉਹ ਇਨਸਾਨ ਪਾਗਲ ਲੱਗਦਾ, ਜਦ ਕਿ ਜਿਨ੍ਹਾਂ ਨੂੰ ਸੋਝੀ ਨਹੀਂ ਉਹ ਇਨਸਾਨ ਮੈਂਟਲੀ ਅਪਸੈਟ ਹੁੰਦੇ ਨੇ। ਸੋ ਫਰਕ ਇੰਨਾ ਕੁ ਹੈ।
ਸੁਪਨੇ ਦੀ ਗੱਲ ਇਸ ਤਰ੍ਹਾਂ ਕੀਤੀ ਆ ਕਿ ਉਹ ਪਰਮਾਤਮਾ ਛੋਟੀਆਂ ਛੋਟੀਆਂ ਗੱਲਾਂ, ਕੁਝ ਨਾ ਕੁਝ ਛੋਟੇ ਮੋਟੇ ਸੰਕੇਤ ਇਸ ਲਈ ਦਿੰਦਾ ਆ ਕਿ ਇਨਸਾਨ ਉਸ ਪਾਵਰ ਲਈ, ਕਿਰਪਾ ਲਈ ਤਿਆਰ ਹੋ ਸਕੇ, ਹੌਲੀ ਹੌਲੀ ਇਹਦਾ ਮਨ ਟਿਕ ਸਕੇ। ਸੋ ਸੁਪਨੇ ਸੱਚ ਵੀ ਕਈ ਹੋਣਗੇ ਅਤੇ ਬਹੁਤੇ ਜ਼ਿਆਦਾ ਸੁਪਨੇ ਐਸੇ ਹੀ ਤੁਹਾਨੂੰ ਦਿਖਾਏ ਜਾਣਗੇ, ਕਿਉਂਕਿ ਹੌਲੀ ਹੌਲੀ ਗੱਲ ਨਿਖਰਦੀ ਹੈ। ਜੇਕਰ ਪਰਮਾਤਮਾ ਯਕਦਮ ਸਭ ਕੁਛ ਕੁੰਜੀਆਂ ਹੱਥ ਫੜਾ ਦੇਵੇ ਤਾਂ ਇਨਸਾਨ ਉਹ ਚੀਜ਼ ਨੂੰ ਸੰਭਾਲ ਨਹੀਂ ਸਕਦਾ, ਇੰਨੀ ਸਹਿਣ ਸ਼ਕਤੀ ਨਹੀਂ ਹੁੰਦੀ, ਕਿਉਂਕਿ ਸੇਵਾ ਘੱਟ ਹੁੰਦੀ ਆ। ਇਸ ਕਰਕੇ ਪਰਮਾਤਮਾ ਆਪਣੇ ਹਿਸਾਬ ਨਾਲ, ਜਿਵੇਂ ਇੱਕ ਬੱਚਾ ਕਲਾਸ ਦੇ ਵਿੱਚ ਪੜ੍ਹਦਾ ਹੈ, ਅਤੇ ਜਿੰਨੀ ਕੁ ਉਹਦੀ ਪੜ੍ਹਾਈ ਹੁੰਦੀ ਹੈ, ਉਹਦੀ ਉਸ ਹਿਸਾਬ ਦੇ ਨਾਲ ਪੁਜ਼ੀਸ਼ਨ ਕੱਢੀ ਜਾਂਦੀ ਹੈ। ਇਸੇ ਤਰ੍ਹਾਂ ਪਰਮਾਤਮਾ ਵੀ ਪਹਿਲਾਂ ਹੌਲੀ ਹੌਲੀ ਆਪਣੇ ਭਗਤ ਨੂੰ ਤਿਆਰ ਕਰਦਾ ਆ, ਤਾਂ ਫਿਰ ਉਸ ਮੰਜ਼ਿਲ ਤੱਕ ਪਹੁੰਚਾਉਂਦਾ ਹੈ। ਸੋ ਇਸ ਕਰਕੇ ਇਹ ਕਵਾਂਗੇ ਕਿ ਜਦੋਂ ਕੋਈ ਐਸੇ ਹੀ ਕੋਈ ਨਾ ਕੋਈ ਸੁਪਨੇ ਆਉਂਦੇ ਰਹਿੰਦੇ ਨੇ, ਤੇ ਉੱਥੇ ਬਹੁਤਾ ਸੋਚ ਵਿਚਾਰ ਨਹੀਂ ਕਰਨੀ ਚਾਹੀਦੀ। ਜਿਹੜੇ ਸੁਪਨੇ ਦਾ ਤੁਹਾਨੂੰ ਲੱਗਦਾ ਕਿ ਹਾਂ ਮਤਲਬ ਬਣਦਾ ਆ, ਸਾਨੂੰ ਮਾਲਕ ਦੇ ਨਾਲ ਜੁੜਿਆ ਸੁਪਨਾ ਨਜ਼ਰ ਆਇਆ, ਘਰ ਪਰਿਵਾਰ ਦੇ ਨਾਲ ਜੁੜਿਆ, ਤੇ ਉੱਥੇ ਥੋੜ੍ਹਾ ਸੋਚ ਵਿਚਾਰ ਜ਼ਰੂਰ ਕਰ ਲੈਣੀ ਚਾਹੀਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੌਰੀ ਜੀ, ਇੱਥੇ ਕਮੈਂਟ ਨਹੀਂ ਦੱਸ ਹੋਣਾ ਕਿਉਂਕਿ ਟਾਈਮ ਹੀ ਜ਼ਿਆਦਾ ਹੋ ਗਿਆ ਆ। ਸੋ ਵੀਡੀਓ ਦਾ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਸੋ ਵੀਡੀਓ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨ ਦੇ ਨਾਲ ਤੁਸੀਂ ਇੱਕ ਚੰਗਾ ਕਰਮ ਵੀ ਕਰ ਪਾਓਗੇ ਤੇ ਕੋਈ ਹੋਰ ਰੂਹ ਵੀ ਜੁੜੇਗੀ ਤੇ ਉਹਦਾ ਵੀ ਭਲਾ ਹੋਵੇਗਾ। ਉਹਦਾ ਫਲ ਵੀ ਫਿਰ ਉਹ ਇਨਸਾਨ ਨੂੰ ਲੱਗਦਾ ਜਿਹਦੀ ਵਜ੍ਹਾ ਦੇ ਨਾਲ ਕੋਈ ਕਰਮ ਕਰਨ ਦਾ ਮੌਕਾ ਮਿਲਦਾ ਹੈ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਕੱਲ੍ਹ ਜਿਵੇਂ ਵੀਰਵਾਰ ਦਾ ਦਿਨ ਹੈ, ਸੋ ਜਿਹੜੀਆਂ ਰੂਹਾਂ ਤਾਂ ਨਿਆਜ਼ ਹੀ ਬਣਾਉਣਾ ਚਾਹੁੰਦੀਆਂ ਹੈ ਜੀ, ਨਿਆਜ਼ ਦਾ ਭੋਗ ਲਗਾ ਲਓ। ਨਿਆਜ਼ ਦੇ ਨਾਲ ਨਾਲ ਚੂਰੀ ਦੋ ਫੁਲਕੇ ਤਿਆਰ ਕਰ ਲਓ, ਭਾਵੇਂ ਜੇ ਪੰਜ ਕਰਨਾ ਚਾਹੁੰਦੇ ਹੋ ਪੰਜ ਕਰ ਲਓ ਹਲਕੇ ਹਲਕੇ, ਅਤੇ ਫਿਰ ਉਸ ਹਿਸਾਬ ਨਾਲ ਤੁਸੀਂ ਪ੍ਰਸ਼ਾਦ ਬਣਾ ਕੇ ਭੋਗ ਲਗਾ ਦਿਓ। ਅਤੇ ਕੋਸ਼ਿਸ਼ ਜਿਹੜੇ ਇਨਸਾਨ ਜਾਣੀ ਕਿ ਇਹ ਕਰਮ ਕਰ ਸਕਦੇ ਆ, ਗੁੰਜਾਇਸ਼ ਹੈ ਅਤੇ ਕਿਤੇ ਕਤਾਈ ਇਹ ਕਰਮ ਜ਼ਰੂਰ ਕਰ ਲਿਆ ਕਰੋ, ਚਾਹੇ ਜੇਠੇ ਵੀਰਵਾਰ 'ਤੇ ਲਿਆ ਕਰੋ ਅਤੇ ਚਾਹੇ ਸਾਲ 'ਚ ਦੋ ਚਾਰ ਵਾਰ, ਜਾਣੀ ਜਦੋਂ ਵੀ ਮੌਕਾ ਮਿਲੇ, ਜੇਕਰ ਕਰ ਸਕਦੇ ਹੋ। ਜੇਕਰ ਤੁਸੀਂ ਕਿਤੇ ਦਰਗਾਹ 'ਤੇ ਜਾਂਦੇ ਹੋ, ਹਰ ਵੀਰਵਾਰ ਜਾਂਦੇ ਹੋ, ਉੱਥੇ ਪ੍ਰਸ਼ਾਦ ਚੜਾਉਂਦੇ ਹੋ, ਤਾਂ ਤੁਸੀਂ ਇਹ ਕਰਮ ਕਰੋ, ਕਿਉਂਕਿ ਲੱਖ ਦਾਤਾ ਪੀਰ ਜੀ ਨੂੰ ਇਹ ਪ੍ਰਸ਼ਾਦ ਬਹੁਤ ਪਸੰਦ ਹੈ, ਇਹਦੇ 'ਤੇ ਬਹੁਤ ਜਲਦ ਖੁਸ਼ ਹੁੰਦੇ ਨੇ। ਸੋ ਲੱਖਾਂ ਦਾ ਦਾਤਾ ਪੀਰ ਸੇਵਾ 'ਤੇ ਬਹੁਤ ਜਲਦ ਖੁਸ਼ ਹੋ ਜਾਂਦੇ ਹੈ। ਸੋ ਗੱਲ ਇੰਨੀ ਕੁ ਹੈ ਕਿ ਮਨਾਉਣ ਵਾਲਾ ਇਨਸਾਨ ਹੋਣਾ ਚਾਹੀਦਾ ਅਤੇ ਮਨ ਤਾਂ ਹਰ ਕੋਈ ਫੱਕਰ ਜਾਂਦਾ, ਸਖਤ ਤੋਂ ਸਖਤ ਸੁਭਾਅ ਦਾ ਫੱਕਰ ਵੀ ਤੁਹਾਡੇ ਲਈ ਮੋਮ ਵਾਂਗੂ ਨਰਮ ਹੋ ਜਾਏਗਾ। ਪਿਆਰ ਹੋਣਾ ਚਾਹੀਦਾ, ਪਿਆਰ ਦੇ ਸਿਰ 'ਤੇ ਉਹਨੂੰ ਜਿੱਤਿਆ ਜਾ ਸਕਦਾ। ਸੋ ਬਾਕੀ ਇੱਥੇ ਇਹੀਓ ਕਵਾਂਗੇ ਤੁਹਾਨੂੰ ਕਿ ਵੀਰਵਾਰ ਦੇ ਦਿਨ ਜੇਕਰ ਹੋ ਸਕੇ ਤਾਂ ਤੁਸੀਂ ਪ੍ਰਸ਼ਾਦ ਜੋ ਚੜਾਉਣਾ ਹੈ ਜੀ, ਉਹ ਪਤੀਸੇ ਦਾ ਲੈ ਕੇ ਜ਼ਰੂਰ ਚੜਾਓ। ਪੀਰਾਂ ਨੂੰ ਮੰਨਦੇ ਹੋ, ਪੰਜਾਂ ਪੀਰਾਂ ਨੂੰ ਮੰਨਦੇ ਹੋ ਜਾਂ ਫਿਰ ਲੱਖ ਦਾਤਾ ਪੀਰ, ਖਾਸ ਕਰਕੇ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਹੋ, ਤਾਂ ਉੱਥੇ ਪਤੀਸੇ ਦਾ ਪ੍ਰਸ਼ਾਦ ਜ਼ਰੂਰ ਚੜਾਓ। ਕੋਈ ਦੁੱਖ ਹੈ ਜਾਂ ਕੋਈ ਕੰਮ ਅੜਿਆ ਹੋਇਆ ਆ, ਸੋ ਉੱਥੇ ਜੇਕਰ ਤੁਸੀਂ ਪਤੀਸੇ ਦੇ ਪ੍ਰਸ਼ਾਦ ਦੀ ਸੁੱਖਣਾ ਸੁੱਖਦੇ ਹੋ ਤਾਂ ਬਹੁਤ ਜਲਦ ਪੂਰੀ ਹੁੰਦੀ ਆ। ਵਿਸ਼ਵਾਸ ਰੱਖ ਕੇ ਕਰਮ ਕੀਤਾ ਕੋਈ ਵੀ ਵਿਅਰਥਾ ਨਹੀਂ ਜਾਂਦਾ ਜੀ। ਸੋ ਗੱਲ ਇੰਨੀ ਕੁ ਆ ਕਿ ਜਦੋਂ ਸ਼ਰਧਾ ਅਤੇ ਵਿਸ਼ਵਾਸ ਅਤੇ ਯਕੀਨ ਹੋਵੇ ਤਾਂ ਫਿਰ ਫੱਕਰ ਉਹ ਕੰਮ ਜ਼ਰੂਰ ਕਰਕੇ ਦਿਖਾਉਂਦੇ ਨੇ ਜੀ। ਸੋ ਗੱਲ ਸੋਚ 'ਤੇ ਹੁੰਦੀ ਆ। ਸੋ ਪਤੀਸੇ ਦੇ ਪ੍ਰਸ਼ਾਦ ਦੀ ਪਾਵਰ ਤਾਂ ਜੇਕਰ ਅਜਮਾ ਕੇ ਦੇਖਣੀ ਹੈ ਤਾਂ ਜ਼ਰੂਰ ਦੇਖੋ।
ਸੋ ਬਾਕੀ ਕੋਸ਼ਿਸ਼ ਕਰਿਓ ਜੀ ਕਿ ਜੇ ਹੋ ਸਕੇ ਤਾਂ ਇਹ ਕਰਮ ਜ਼ਰੂਰ ਕਰੋ, ਚਾਹੇ ਸਾਲ 'ਚ ਕਿਤੇ ਕਿਤੇ ਹੀ ਕਰੋ, ਪਰ ਕਰਿਆ ਜ਼ਰੂਰ ਕਰੋ, ਕਿਉਂਕਿ ਉਹ ਮਾਲਕ ਦੇ ਘਰ ਦੇਰ ਹੈ, ਅੰਧੇਰ ਨਹੀਂ।
ਸੋ।
ਪਤਾ ਨਹੀਂ ਕਦ ਕਿਹਦੇ 'ਤੇ ਖੁਸ਼ ਹੋ ਜਾਵੇ, ਕਿਹੜਾ ਕਰਮ ਤੁਹਾਡਾ ਉਹਦੇ ਮਨ ਨੂੰ ਭਾ ਜਾਵੇ ਜੀ, ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਣ, ਉਹ ਮਾਲਕ ਹੀ ਜਾਣਦਾ ਹੈ।